ਬਣਾਏ ਹੁੰਦੇ ਨੇ, ਰੱਖੇ ਨਹੀਂ ਹੁੰਦੇ।
ਉਹ ਜਿਹੜੇ ਗੋਲ ਜੇ ਕੁਸ਼ਨ ਜੇ।
ਗੋਲ ਵੀ ਬਣਾ ਸਕਦੇ, ਚੌਰਸ ਵੀ, ਛੋਟੇ ਕੁਸ਼ਨ ਜਿਹੜੇ ਹੁੰਦੇ ਨੇ, ਪੰਜ ਇੱਥੇ ਰੱਖਦੇ ਬੰਦਾ, ਹਨਾ, ਸੋਹਣੇ ਲੱਗਦੇ ਨੇ, ਵਧੀਆ ਲੱਗਦੇ ਨੇ।
ਹਾਂ, ਛੋਟੇ। ਉਹ ਬੜੇ ਸੋਹਣੇ ਲੱਗਦੇ ਨੇ।
ਇਹੋ ਜਿਹੀ ਜੇ ਹੁਣ ਲੈਣੀ ਹੋਏ ਤੇ ਮਿਲੇਗੀ ਕਿ ਨਹੀਂ ਬਾਜ਼ਾਰ ਚੋਂ?
ਮਿਲ ਜੇਗੀ, ਪਰ ਆਹ ਤੇ ਆਪ ਕੱਢੀ ਏ।
ਨਹੀਂ ਦੀਦੀ, ਮਿਲਣੀ। ਇਹ ਨਹੀਂ ਮਿਲਣੀ, ਇਹ ਪਹਿਲਾਂ ਕੱਢੀਆਂ ਨੇ, ਪਹਿਲਿਆਂ ਨੇ, ਹੁਣ ਨਹੀਂ ਮਿਲਣੀ।
ਨਹੀਂ ਮਿਲੇਗੀ, ਮਿਲੇਗੀ ਪਰ ਮਹਿੰਗੀ ਹੋਊਗੀ।
ਆਹ ਵਿਛਾਈ ਨਹੀਂ ਹੋਣੀ ਹਨਾ ਇੱਕ ਵਾਰੀ ਵੀ ਜੇ।
ਮੈਨੂੰ ਨਹੀਂ ਲੱਗਦਾ ਕਦੇ ਵਿਛਾਈ।
ਨਹੀਂ, ਤੁਹਾਡੇ ਹਿਸਾਬ ਨਾਲ ਮਿਲਣੀ।
ਨਵਦੀਪ ਦੀ ਸੱਸ ਨੇ ਵੇਲਾ ਕਿੰਨੇ ਆ ਚਾਦਰਾਂ ਦੇ ਕੱਢ ਕੱਢ ਕੇ ਰੱਖੀਆਂ। ਕਿੰਨੇ ਜੋੜੇ ਆ ਉਦਣ ਵੇਖੇ ਸੀ ਜਿੱਦਣ ਅਸੀਂ ਅਹ, ਪੇਟੀ ਚੋਂ ਕੱਪੜੇ ਕੱਢੇ ਸੀ ਨਾ ਸੁਕਾਉਣ ਲਈ, ਉਦਣ ਹੀ ਵੇਖੀਆਂ।
ਪੇਟੀ ਖੋਲੀ। ਹਾਂਜੀ।
ਪਰ ਆਹ ਵਾਲੀ ਕਾਟਨ ਵਾਲੀ ਇੱਕ ਆ, ਦੂਜੀਆਂ ਜਿਹੜੀਆਂ ਜਿੱਦਾਂ ਗਲੀਚੇ ਜਿਹੇ ਟਾਈਪ ਨਹੀਂ ਹੁੰਦੀਆਂ, ਬਾਕੀ ਸਾਰੀਆਂ ਉਦਾਂ ਦੀਆਂ ਧਾਗੇ ਵਾਲੀਆਂ, ਮਤਲਬ ਰੇਸ਼ਮੀ ਧਾਗੇ ਦੀਆਂ ਬਣੀਆਂ ਨੇ ਸਾਰੀਆਂ।
ਉਹ ਠੀਕ।
ਤੇ ਆਹ ਵਾਲੀ ਇੱਕ ਹੀ, ਇਹ ਸਰਾਣੇ ਵੀ ਬਣਾ ਦਿੰਦੇ ਕਿਤੇ।
ਕਲਰ ਤੇ ਬੜੇ ਸੋਹਣੇ।
ਚਲ ਕੋਈ ਨੀ।
ਜੇ ਜਿੰਨੀ ਇੱਥੇ ਮਿਹਨਤ ਹੈ ਹਨਾ ਲੱਗੀ ਜਿਸ ਤਰ੍ਹਾਂ।
ਅੱਜ ਕੱਲ੍ਹ ਦੀ ਤਾਂ ਸਾਡੇ ਵਰਗਿਆਂ ਨੇ ਕਰਨੀ ਨਹੀਂ।
ਨਾ ਨਾ।
ਨਾ ਆਉਣੀ ਵੀ ਨਹੀਂ ਪਹਿਲੀ ਗੱਲ।
ਪਰ ਯਾਰ ਆਹ ਫੁੱਲ
ਹੈਗੀ ਇਹ ਵੀ ਵੇਖ ਲਓ ਕਾਟਨ ਦੀ, ਤੇ ਉਹ ਜਿਹੜੀਆਂ ਦੂਜੀਆਂ ਵੀ ਨੇ, ਤੇ ਇਹ ਖਿੱਲਰਦੀ ਵੀ ਘੱਟ ਵਾ ਹਨਾ, ਨਹੀਂ ਖਿੱਲਰਿਆ ਕਰਨੀ।
ਨਹੀਂ ਖਿਲਰਨੀ। ਸੇਮ ਇਹੋ ਕੱਪੜਾ ਲੈ ਕੇ ਨਾ ਅਲੱਗ-ਅਲੱਗ ਕਲਰ ਦਾ, ਤੇ ਏਦਾਂ ਹੀ ਬੰਦਾ ਉੱਤੇ ਫੁੱਲ ਪਾ ਲੇ।
ਹੂੰ।
ਥੋੜੀ ਜਿਹੀ ਮਿਹਨਤ ਲੱਗਣੀ ਆ, ਪਾ ਸਕਦਾ ਬੰਦਾ, ਬਣਾ ਸਕਦਾ।
ਤੁਸੀਂ ਪਾ ਲੈਣੀ ਦੀਦੀ?
ਮੈਨੂੰ ਜਾਚ ਆ।
ਅੱਛਾ।
ਤੁਹਾਨੂੰ ਤਾਂ ਪਤਾ ਨਹੀਂ, ਮੈਨੂੰ ਨਹੀਂ ਪਤਾ,
ਸੱਚੀ।
ਬੱਲਾ।
ਮੈਨੂੰ ਤਾਂ ਅੱਜ ਹੀ ਪਤਾ ਲੱਗਾ ਹੈ ਵੀ ਤੁਹਾਨੂੰ ਜਾਚ ਹੈ।
ਲੈ ਮੈਨੂੰ ਕਿਹੜੇ ਕੰਮ ਦੀ ਨਹੀਂ ਜਾਚ, ਮੈਂ ਵੈਸੇ ਨਹੀਂ ਦੱਸਦੀ ਹੈਗੀ। ਨਾ ਵੀ ਪਤਾ ਲੱਗੇਗਾ
ਸਿਲਾਈ ਦੀ ਤੁਹਾਨੂੰ ਜਾਚ।
ਜਿਹੜਾ ਆਹ ਕੱਪੜਾ ਜਿੱਦਾਂ ਕਢਾਈ ਕੀਤੀ ਜੇ ਇਸ ਤਰ੍ਹਾਂ ਕਰਵਾ ਕੇ ਲਏ ਤੇ ਮੇਰੇ ਖਿਆਲ ਨਾਲ ਦੂਜੀਆਂ ਨਾਲੋਂ ਮਹਿੰਗੀ ਪਊ।
ਮੰਮੀ ਨੂੰ ਪਤਾ, ਮੰਮੀ। ਹਾਂ। ਹੂੰ। ਆ ਜਾਓ ਤੁਸੀਂ
ਮਹਿੰਗੀ ਪੈਣੀ।
ਨਹੀਂ, ਕੋਈ
ਦੋ ਆਪਣੀ ਟਿੱਪਣੀ ਕੋਈ।
ਚਾਦਰਾਂ ਦੀ ਡੇ ਆ।
ਪਹਿਲੀ ਤੇ ਚਾਦਰਾਂ।
ਡਿਜ਼ਾਈਨਿੰਗ ਦਾ ਚੱਲਣ ਡਿਆ ਕੰਮ ਅੱਜ?
ਆਹੋ।
ਨਹੀਂ, ਮਤਲਬ ਕਿ ਮੰਮੀ ਨੇ ਲਿਆਈ ਚਾਦਰ।
ਨਹੀਂ, ਉਹ ਉਦਣ ਪੇਟੀ ਖੋਲੀ ਸੀ ਨਾ,
ਅੱਛਾ ਅੱਛਾ, ਠੀਕ ਹੈ।
ਪਹਿਲੀਆਂ ਨੇ ਚਾਦਰਾਂ।
ਉਹਦੇ ਚੋਂ ਨਿਕਲਣੀਆਂ ਨੇ ਚਾਰ ਚਾਦਰਾਂ ਨੇ।
ਇਹਨਾਂ ਦੀ ਮੰਮੀ ਦੇ ਹੱਥ ਦੀਆਂ।
ਅੱਛਾ, ਇਹ ਮੰਮੀ ਹੋਣਾਂ ਦੇ?
ਉਹਨਾਂ ਦੇ ਹੱਥ ਦੀਆਂ ਨੇ।
ਆਹ
ਹਾਂਜੀ, ਕੱਢੀਆਂ ਨੇ।
ਹੂੰ, ਉਹਨਾਂ ਨੇ ਬਣਾਈ।
ਜਾਣੀ ਕਿ ਮੰਮੀ ਦੇ ਦਾਜ ਦੀ।
ਹਾਂ, ਵੇਖ ਲਓ ਇਹ ਚੀਜ਼ਾਂ।
ਹੂੰ।
ਮੰਮੀ ਜਿਹੜੇ ਉਦਣ ਉਹ ਗਲੀਚੇ ਨਹੀਂ ਆਖਣ ਡੇ ਲਈਏ,
ਲਾਈ ਦੀ ਵੀ ਚੇਤਾ ਆ ਗਿਆ ਮੈਂ ਗੱਲ ਦਾ।
ਹਾਂਜੀ।
ਹਾਂ, ਮੈਂ ਵੀ ਇਹਦੇ ਨਾਲ ਦੇ ਲਏ।
ਉਹ ਜੇ ਦੋ, ਉਹ ਵੀ ਦੋ ਹੈਗੇ ਜੇ ਨਿਕਲੇ ਵਿੱਚੋਂ।
ਵੈਸੇ ਜਿਹੜੀਆਂ ਇਹ ਅਹ, ਪਹਿਲੀਆਂ ਚੀਜ਼ਾਂ ਨੇ ਨਾ ਪੁਰਾਣੀਆਂ, ਇਹ ਬੜੀ ਦੇ ਲਾਦੀਆਂ ਉੱਤੇ ਜਿੱਦਾਂ ਘੁੱਗੀਆਂ ਮੋਰ ਵੇਖਾ ਪਾਇਆ ਨਹੀਂ ਜਿੱਦਾਂ ਫੁੱਲ ਬੂਟੀਆਂ।
ਹੂੰ। ਹਾਂ, ਬਹੁਤ ਜ਼ਿਆਦਾ, ਹਾਂ ਹਾਂ ਹਾਂ।
ਆ ਜਿਆਦੇ ਮੋਰ ਹੁੰਦੇ ਆ।
ਬਣੇ ਨੇ,
ਹੂੰ।
ਤੇ
ਬੜੇ ਵਧੀਆ ਬਣੇ ਨੇ, ਸਰੇ ਬਣੇ ਨੇ।
ਘੁੱਗੀਆਂ, ਮੋਰ, ਫਿਰ ਕਈ ਕੁਝ ਹੁੰਦਾ ਹੈ।
ਅੱਛਾ, ਤੁਸੀਂ ਇਹ ਕਰ ਲੈਂਦੇ ਜੇ ਕੰਮ, ਕਹਿਣ ਦੇ ਮੈਂ ਸੁਣਿਆ।
ਇੰਨਾ ਜ਼ਿਆਦਾ ਨਹੀਂ ਕਰਨਾ ਹੁੰਦਾ, ਮਤਲਬ ਕਿ ਮਾੜਾ ਮੋਟਾ ਆਹ ਚੀਜ਼ ਮੈਂ ਕਰ ਸਕਦੀ ਵੀ ਇੱਦਾਂ ਦਾ ਮੈਂ ਬਣਾ ਸਕਦੀ ਹਾਂ,
ਚਲੋ ਵਧੀਆ, ਇਹ ਵੀ ਆਰਟ ਹੈ,
ਹੂੰ।
ਮੈਨੂੰ ਜਾਚ ਆ ਬਣਾਉਣ ਦੀ।
ਕਲਾਕਾਰੀ ਹੈ। ਗੁਣ ਤੇ ਅੱਜ ਕੱਲ ਤੇ
ਨਹੀਂ ਜਾਂਚ।
ਨਹੀਂ, ਪਹਿਲਾਂ ਛਪਾਉਣਾ ਪੈਂਦਾ ਸੀ ਨਾ।
ਮੈਡਮ ਗੁਰਲੀਨ ਜਰਾ ਤੋਪਾ ਤੋਪਾ ਨਹੀਂ ਮਾਰਨਾ, ਸਿੱਧਾ ਮੋੜਾ ਨਿੰਗਾ ਤੂੰ।
ਉਹ ਤੇ ਮੈਂ ਕਹਿਣ ਡਈ ਤੇ ਉਹਦਾ ਗੀਠੀਆਂ ਵੀ ਹੁੰਦੀਆਂ ਸੀ
ਮੰਮੀ ਛੁਪਾਉਣਾ ਵੀ ਸੌਖਾ ਹੀ ਆ,
ਹਾਂ
ਨਾ।
ਮਿੱਟੀ ਦਾ ਤੇਲ ਲੈ ਕੇ, ਕਿਉਂਕਿ ਮੇਰੇ ਮੰਮੀ ਕਰਦੇ ਹੁੰਦੇ ਸੀ ਨਾ, ਅਸੀਂ ਮਾੜਾ ਮੋਟਾ ਜਿੱਦਾਂ ਸੂਟ ਵਗੈਰਾ
ਹਾਂ ਹਾਂ, ਪਰ ਹੁਣ ਤੇ ਜੋ ਮਰਜ਼ੀ ਕਰ ਲਓ, ਪਹਿਲਾਂ ਛਪਾਉਣਾ।
ਹੂੰ।
ਨਹੀਂ ਆ, ਮੇਰੇ
ਹਾਂਜੀ,
ਇਹ ਨਾ
ਮੰਮੀ ਸਾਨੂੰ ਕਹਿੰਦੇ ਹੁੰਦੇ ਸੀ ਵੀ ਇੱਦਾਂ ਕਰੋ।
ਪੇਂਟ।
ਇੱਕ ਵਾਰੀ ਮੈਂ ਜਦੋਂ ਮੰਮੀ ਮੇਰਾ
ਧਾਗਾ ਵੀ ਸੂਤੀ ਲੱਗਾ ਏ।
ਹੂੰ।
ਠਾਕਾ ਲੱਗਾ ਸੀ, ਜਿਹੜਾ ਮੈਂ ਉਦੋਂ ਸੂਟ ਪਾਇਆ ਸੀ ਨਾ, ਉਹ ਮੈਂ ਆਪ ਹੀ ਕੱਢਿਆ ਸੀ।
ਹੂੰ। ਅੱਛਾ।
ਅੱਜ ਪਤਾ ਲੱਗਾ ਤੁਹਾਨੂੰ।
ਆਹੋ।
ਵੇਖ ਲਓ, ਤੁਹਾਡੀ ਨੂੰਹ ਨਹੀਂ ਕਿੰਨੀ।
ਉਹਨਾਂ ਦੀ ਗੀਠੀਆਂ ਵੀ ਹੁੰਦੀਆਂ ਸੀ ਨਾ, ਬੜੀਆਂ ਸੋਹਣੀਆਂ
ਆਹੋ, ਹੈ ਤੇ ਸਵੇਰ ਦੀ।
ਤੁਹਾਨੂੰ
ਹਾਂਜੀ ਹਾਂਜੀ ਹਾਂ।
ਲੱਗਦੀਆਂ।
ਤੁਹਾਨੂੰ ਪਤਾ ਨਹੀਂ ਤੱਕ ਵੀ। ਹਾਂਜੀ,
ਜੇ ਇਹ ਖੋਜ ਕੱਢਦੀ ਨਹੀਂ ਤਾਂ ਸਾਨੂੰ ਪਤਾ ਕਿੱਦਾਂ ਲੱਗਣਾ?
ਚੰਗੇ ਬੰਦੇ ਨੂੰ ਤੁਸੀਂ ਕੀਮਤ ਕਿੱਥੇ ਪਾਉਂਦੇ ਜੇ?
ਆਹੋ। ਇਹ ਨਹੀਂ ਤੇ ਖੋਜ ਕੱਢਣੀ ਚਾਹੀਦੀ, ਉੱਭਰਨਾ ਚਾਹੀਦਾ ਹੈ।
ਥੱਲੇ ਨਹੀਂ ਨਹੀਂ, ਨਾਲੇ ਇਹ ਵੀ ਸਿਆਣੀ ਤੇ ਤਦੇ ਨੂੰਹ ਸਿਆਣੀ ਲਿਆਂਦੀ।
ਆਹੋ ਆਹੋ ਆਹੋ, ਬੜੀ ਸਿਆਣੀ ਆ।
ਸਹੀ ਗੱਲ ਆ। ਚਲੋ ਵਧੀਆ ਜੀ।
ਵੈਸੇ ਆਪਾਂ ਹੁਣ ਮਨ
ਹਾਂ, ਵਧੀਆ ਵਧੀਆ।
ਮੁੱਕ ਦੀ ਗੱਲ ਆ, ਸਮਝਿਆ
ਨੂੰ ਫਿਰ
ਹਾਂ,
ਕਰਦੇ ਆ ਜਿਹੜੀ
ਹਾਂ।
ਸਿਆਣਾ ਧੀ ਪੁੱਤਰ ਜਿਹੜਾ ਉਹ ਚੰਗਾ, ਹਾਂ।
ਗੁਣ ਹੁੰਦਾ ਨਾ ਕੋਈ ਵੀ ਜ਼ਿੰਦਗੀ 'ਚ, ਹਰੇਕ ਚੀਜ਼ ਖੁੱਸ ਸਕਦੀ ਹੈ, ਚੱਲ ਸਕਦੀ ਹੈ, ਜਿਹੜਾ ਸਾਡੇ ਪੱਲੇ ਗੁਣ ਆ ਉਹ ਕੋਈ ਨਹੀਂ ਖੋ ਸਕਦਾ।
ਨਾਲੇ
ਹੁਣ ਨਹੀਂ ਕੋਈ ਖੋ ਅੱਗੇ ਮੈਂ
ਸਹੀ ਗੱਲ ਆ।
ਨਾਲੇ ਕਿ
ਨਹੀਂ ਹਾਂ।
ਹਾਂ,
ਮਾਂ ਮਾਂ ਨੂੰ ਜਾਚ ਹੋਏ ਨਾ, ਮਾਂ ਆਪਣੀ ਧੀ ਨੂੰ ਹਰ ਇੱਕ ਚੀਜ਼ ਸਿਖਾਉਂਦੀ ਹੈ, ਕਿਉਂਕਿ ਉਹ ਕਰਦੇ ਖੁਦ, ਉਹ ਕਰਦੇ ਸੀ, ਸਾਨੂੰ
ਬਿਲਕੁਲ ਰਾਈਟ। ਹਾਂ, ਸਹੀ ਹੈ।
ਬੱਚਾ ਉਹ ਨਾਲੇ ਵੇਂਦਾ ਹੀ ਆ, ਹਾਂਜੀ।
ਵੇਖ ਕੇ ਚਾਅ ਆਉਂਦਾ ਸੀ ਵੀ ਇਹਨਾਂ ਨੇ ਇਹ ਚੀਜ਼ ਕੀਤੀ, ਅਸੀਂ ਵੀ ਇਹ ਚੀਜ਼ ਕਰੀਏ।
ਹਾਂਜੀ।
ਤੇ ਉਹ ਫਿਰ ਮਾੜਾ ਮੋਟਾ ਤੇ ਗੁਣ ਆ ਹੀ ਜਾਂਦਾ ਵਾ।
ਹਾਂ, ਨਹੀਂ ਵਧੀਆ ਗੱਲ ਹੈ। ਤੇ ਜੇ ਹੈ ਵੇ-
ਜਿੱਦਾਂ ਮਤਲਬ ਕੱਪੜੇ ਸੀਣ ਦੀ ਜਾਂਚ ਮੈਂ ਉਹਨਾਂ ਤੋਂ ਹੀ ਸਿੱਖੀ ਆ, ਆਪਣੀ ਮੰਮੀ ਕੋਲੋਂ।
ਹਾਂਜੀ ਹਾਂਜੀ। ਨਾਲੇ ਜੇਕਰ ਤੁਹਾਨੂੰ ਹੈਗਾ ਤੇ ਤੁਸੀਂ ਇਹ ਗੱਲ ਤੇ ਕਿਹਾ ਵੀ ਆਹ ਚੀਜ਼ ਇਦਾਂ ਕਰ ਸਕਦੇ ਆ।
ਹੂੰ ਹੂੰ ਕਰ ਸਕਦੇ ਆ, ਹਾਂ।
ਹੁਣ ਜਿੱਦਾਂ ਆਪਾਂ ਇਹਨੂੰ ਚੀਜ਼ ਦੀ ਨੌਲੇਜ ਦਾ ਪਤਾ ਨਹੀਂ, ਪ੍ਰਿੰਟ ਪਤਾ, ਬਾਕੀ ਪਤਾ ਕੁਝ ਨਹੀਂ ਹੈਗਾ ਵੀ ਇਹ ਕਿੱਦਾਂ ਕਰਦੇ ਆ ਕੀ ਹੈ ਨਾ।
ਨੌਲੇਜ ਨਹੀਂ।
ਹਾਂ ਹਾਂ।
ਤੇ ਗੱਲ ਵੀ ਉਹੀ ਕਰਦਾ ਕਿ ਬੰਦੇ ਦੀ ਜਿਹਨੂੰ ਪਤਾ ਵਾ।
ਉਹੀ ਉਹੀ ਤੇ ਕਿਉਂਕਿ ਜਿਹੜਾ ਸੁਚੱਜੇ ਕੋਲ ਸੁਚੱਜਾ ਬਾਵੇ ਨਾ, ਉਹਨੂੰ ਜਾਚ ਆ ਜਾਂਦੀ ਹੈ।
ਹਾਂ, ਨਹੀਂ ਨਹੀਂ, ਵੈਰੀ ਗੁੱਡ, ਸਿੱਖਣਾ ਚਾਹੀਦਾ ਜਿੰਨਾ ਕੁ
ਹੂੰ।
ਬਿਲਕੁਲ ਹਾਂ, ਨਹੀਂ ਨਹੀਂ, ਬਿਲਕੁਲ, ਹਾਂ ਹਾਂ।
ਕੰਮ ਹੋ ਸਕੇ ਨਾ।
ਮੇਰਾ ਤੇ ਇਰਾਦਾ
ਉਹਦਾ ਉਹ ਤੇ ਪਾਪਾ ਤੁਹਾਨੂੰ ਤੇ ਨਹੀਂ ਇਹ ਪਤਾ ਹੋਣਾ ਵੀ ਇਹ ਪਹਿਲੇ ਵਾਰ ਦੀ, ਇਹ ਤੇ ਦੱਸਿਆ ਪਤਾ ਲੱਗਾ ਨਾ, ਘੱਟ ਹੀ ਵੇਖੀਆਂ ਹੋਣੀਆਂ ਤੁਸੀਂ।
ਨਹੀਂ ਉਹਦਾ ਨਹੀਂ ਨਹੀਂ, ਮੈਨੂੰ ਮਾੜਾ ਜਿਹਾ ਇਹ ਪਤਾ ਇਹ ਚੀਜ਼, ਕਿਉਂਕਿ ਆਹ ਚੀਜ਼ਾਂ ਜਿਹੜੀਆਂ ਨੇ ਇਹ ਪਹਿਲੇ ਹੀ ਇਦਾਂ ਹੁੰਦੀਆਂ ਆਈਆਂ, ਮਤਲਬ ਇਹਨਾਂ ਦੀ ਅਲੱਗ ਜੀ ਕਲੈਰਿਟੀ ਜੀ ਆ, ਕਦੇ
ਇਹ ਪਹਿਲੇ ਦੀਆਂ ਨੇ। ਹੂੰ। ਹਾਂ ਹਾਂ ਹਾਂ।
ਹੂੰ।
ਵੀ ਅਣਜਾਣ ਬੰਦਾ ਵੀ ਸਮਝ ਲੈਂਦਾ ਵਾ।
ਉਦੋਂ ਪੇਟੀ ਪੇਟੀਆਂ ਦੇ ਸ਼ਾਟ ਔਰ ਡਾਈਨਿੰਗ ਟੇਬਲ ਦਾ ਕਵਰ, ਹਰ ਇੱਕ ਚੀਜ਼ ਬਣਾਈ ਹੁੰਦੀ ਉਹਨਾਂ
ਬੜੇ ਸੋਹਣੇ ਸੋਹਣੇ ਬਣਾਏ।
ਇੱਕ ਉਹ
ਨੇ।
ਹੂੰ।
ਚਿੱਟੇ ਜਿਹੇ ਹੁੰਦੇ ਉਹ ਪਤਾ ਨੀ ਕੀ ਸਰਾਣੇ ਜਿਹੇ ਬਣਾਏ ਹੁੰਦੇ ਜਾਂ ਤੌਲੀਏ ਚਿੱਟੇ ਨਾ, ਤੇ ਬਹੁਤ ਸੋਹਣੇ ਵਧੀਆ ਲੱਗਦੇ ਜਿੱਦਾਂ
ਹਾਂਜੀ, ਚਿੱਟੇ। ਹਾਂ ਹਾਂ, ਉਹ ਵੀ ਹੈਗੀ ਹੈ।
ਉਹ ਵੀ ਹੈਗੇ ਨੇ, ਉਹ ਵੀ ਹੈਗੇ ਨੇ।
ਕਾਊਂਟਰ। ਹਾਂਜੀ। ਹਾਂ, ਕੀ ਕਹਿੰਦੇ ਉਹਨਾਂ ਨੂੰ ਭਲਾ?
ਸਰਾਣੇ ਹੀ ਨੇ ਉਹਨਾਂ ਦੇ ਕਵਰ, ਸਰਾਣਿਆਂ ਦੇ ਕਵਰ ਬਣਾਏ ਹੁੰਦੇ ਅਲੱਗ ਅਲੱਗ।
ਹਾਂ, ਸਰਾਣੇ ਵੀ ਆਉਂਦੇ
ਉਹ
ਨਹੀਂ,
ਉਹ।
ਆ ਉਤਲੇ ਜਿਹੜੇ
ਉਹ ਰੁਮਾਲ ਨੀ ਜਿਹੜੇ
ਉਹਦੇ ਤੇ ਵੀ।
ਇੱਕ ਤੇ ਥੱਲੇ ਪਾਏ ਹੁੰਦੇ ਨਾ ਰੂਮ
ਰੁਮਾਲ,
ਹਾਂ,
ਜਿਹੜਾ ਦੂਜਾ।
ਜਿਹੜੇ ਰੁਮਾਲ ਨੀ ਹੁੰਦੇ ਆ ਦਿੰਦੇ।
ਕਰੋਸ਼ੀਏ ਨਾਲ ਬਣਾਏ ਹੁੰਦੇ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਹਾਂ ਰਾਈਟ।
ਜਿੱਦਾਂ ਭਾਜੀਆਂ ਵੰਡਦੇ ਹੁੰਦੇ ਨਾ, ਆਪਣੇ
ਹਾਂਜੀ।
ਆਹ ਉੱਤੇ ਮੈਂ ਕਹਿਣ ਹੀ ਲੱਗਾ ਤੇ ਉਹ ਉੱਤੇ ਪਾ ਕੇ
ਪਾਉਂਦੇ ਹੁੰਦੇ, ਹਾਂ ਹਾਂ।
ਹੂੰ।
ਲਿਆਉਂਦੀ ਜਿਹੜੇ ਉਹ।
ਉਹ ਚੀਜ਼ ਵੀ ਹੈਗੀ ਆ, ਉਹ ਵੀ ਹੈਗਾ ਵਾ ਇੱਕ,
ਹੂੰ।
ਆ ਸੰਦੀਪ ਨੇ ਵੀ ਬਣਾਏ ਉਹਦੇ ਨਾਲ ਦੇ ਕਰੋਸ਼ੀਏ ਦੇ,
ਉਹ ਵੀ ਹੈਗਾ ਵਾ,
ਹੂੰ।
ਹਾਂਜੀ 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 ਹਾਂਜੀ।
ਹਾਂ ਹਾਂ।
ਪਰ ਇੱਕ ਬਣਾ ਲਿਆ, ਦੂਜਾ ਫਿਰ ਲੱਗਾ ਹੀ ਆ ਕਿੱਥੇ ਤੇ ਹੁਣ ਨਿਆਣਿਆਂ ਜਾਣ ਕੇ।
ਹੁਣ ਮੰਮੀ ਇਹੋ ਤੇ ਗੱਲ ਵਾ, ਹੁਣ ਕੋਈ ਕਰਦਾ ਨਹੀਂ ਆ
ਆਹੋ।
ਮਿਹਨਤ ਹੈਗੀ ਹੈ ਨਾ।
ਤੇ ਕਿਸੇ ਦਾ ਦਿਲ ਵੀ ਨਹੀਂ ਕਰਦਾ ਕਰਨ ਨੂੰ।
ਜਿਹੜੇ ਸਰਾਣੇ ਨੇ ਉਹ ਚਿੱਟੇ ਨੇ, ਉਹ ਵੀ ਮੰਮੀ ਉਹਨਾਂ ਦੇ ਵੀ ਫੁੱਲ ਪਾਏ ਨੇ, ਕਵਰ ਜੜੇ ਨੇ ਉਹਨਾਂ ਦੇ।
ਹਾਂ, ਆਹੋ, ਉਹ ਵੀ ਫਿਰ
ਹਾਂਜੀ ਹਾਂਜੀ ਹਾਂਜੀ।
ਉਹ ਵੀ
ਇਸ ਤਰ੍ਹਾਂ ਹੀ ਹੈ ਨਾ ਫਿਰ।
ਪਹਿਲਾਂ ਸਾਰੇ ਜਣੇ ਵੇਖੋ
ਇਦਾਂ ਹੀ ਪਏ।
ਉਹ ਫਿਰ ਉਹਨਾਂ ਦੇ ਭਾਜੀ ਇੱਕ ਗੱਲ ਹੋਰ ਦੇਖੀ ਨਾ, ਉਹ ਜਦੋਂ
ਵੇਖੀ ਕਰਦੇ ਹੁੰਦੇ ਸੀ ਇਹ ਕੰਮ।
ਹਾਂ,
ਰੈੱਡ ਕਰਦੇ ਨਾ ਤਾਂ ਫੁੱਲ ਰੈੱਡ ਗੁਲਾਬ ਦੇ ਹੁੰਦੇ ਆ, ਉਹ ਬਹੁਤ ਸ਼ਾ- ਵਧੀਆ ਜਿਹੇ ਲੱਗਦੇ ਨਾ ਦਿਲ ਨੂੰ ਖਿੱਚਣ ਵਾਲੀ।
ਹਾਂ, ਵਧੀਆ ਚੀਜ਼। ਹੂੰ।
ਵੇਖੋ ਗੁਲਾਬ ਦੇ ਕਿੰਨੇ ਵਧੀਆ ਫੁੱਲ ਲੱਗਦੇ ਉੱਤੇ ਰੈੱਡ ਰੈੱਡ ਜਿਹੜੇ ਬਣਾਏ ਹੁੰਦੇ ਆ, ਬੜੇ ਵਧੀਆ ਲੱਗਦੇ।
ਲੱਗਦੇ ਲੱਗਦੇ। ਹੂੰ ਹੂੰ। ਇਹ ਜਿਹੜੇ ਨਾ ਪਹਿਲਾਂ ਛਪਾ ਕੇ ਫਿਰ ਫਰੇਮ ਜਿਹਾ ਹੁੰਦਾ ਸੀ ਲੱਕੜ ਦਾ,
ਹਾਂਜੀ, ਹੂੰ।
ਹੂੰ
ਉਹਨੂੰ ਵਿੱਚ ਖੁਬਾ ਕੇ ਸੈੱਟ ਕਰਕੇ ਫੇਰ ਬੀਬੀਆਂ ਕੱਢਦੀਆਂ ਹੁੰਦੀਆਂ।
ਹੂੰ। ਤੁਸੀਂ ਵੀ ਮੰਮੀ ਕਰ ਲੈਂਦੇ ਹੋਣੇ ਆ?
ਮੰਮੀ ਨੇ ਵੀ ਬਣਾਈਆਂ ਹੋਣੀਆਂ ਹੋਣੀਆਂ ਮੰਮੀ ਤੁਹਾਡੇ ਤੋਂ ਵੀ।
ਹਾਂ, ਮੈਂ ਵੀ ਕਰ ਲੈਂਦੀ ਆ। ਮੇਰੀ ਆ ਹੁਣ ਦੋ ਚਾਦਰਾਂ ਦਾਜ ਦੀਆਂ, ਇਹ ਉਹ ਵੀ ਇਸ ਤਰ੍ਹਾਂ ਸੂਤੀ ਆ,
ਇਸ ਤਰ੍ਹਾਂ ਦੀਆਂ।
ਹਾਂ,
ਮੈਂ ਆਪ ਕੱਢੀਆਂ ਨੇ ਉਹ।
ਇੱਕ ਆਹ ਕਲਰ ਹੁੰਦਾ ਵਾ,
ਠੀਕ ਹੈ।
ਪਹਿਲਾਂ ਦਾਜ ਇਹੋ ਹੀ ਹੁੰਦਾ ਸੀ।
ਇੱਕ ਪਿੰਕ ਜਿਹਾ ਕਲਰ ਹੁੰਦਾ ਸੀ,
ਹੂੰ ਹੂੰ।
ਹੂੰ ਹੂੰ
ਇੱਕ ਪਿੰਕ ਪਿੰਕ ਕਲਰ ਕਰਦੀਆਂ ਹੁੰਦੀਆਂ ਸੀ।
ਵੈਸੇ ਉਹ ਜੇ ਵੈਸੇ ਉਹ ਜੇ ਸਾਡੀਆਂ ਗੁੱਡੀਆਂ ਨੇ ਵੀ ਆਮ ਆ, ਇਹਨਾਂ ਦੀ ਭੂਆ ਬੜੀ ਸੁਚੇਤ ਸੀ,
ਹੂੰ ਹੂੰ
ਹੂੰ ਹੂੰ।
ਉਹਨੇ ਦੱਸ ਦਿੱਤਾ ਸੀ। ਮੇਰੀ ਗੁੱਡੀ ਦੀਆਂ ਆਪ ਪੰਜ ਸੱਤ ਚਾਦਰਾਂ ਚਾਦਰਾਂ ਪਿਛਲੇ ਸਾਲ ਹੀ ਦੇ ਕੇ ਆਏ ਆ।
ਹੂੰ
ਹਾਂਜੀ।
ਵੰਨ ਸੋਨਾ ਉਹਨੇ ਵੀ ਕੱਢਿਆ ਸੀ
ਹੂੰ।
ਹਾਂ,
ਮੇਰੀ ਭੂਆ ਹੋਣਾ ਨੇ ਵੀ ਕੱਢਿਆ, ਅੱਗੋਂ ਸਾਨੂੰ ਨੀ ਜਾਚ।
ਕੋਈ ਆ। ਹਾਂ ਹਾਂ।
ਨਹੀਂ ਦੀਦੀ, ਪਤਾ ਸਾਨੂੰ
ਗਾਂ ਵੇਖੋ ਕੰਮ ਨਾ ਬੰਦ ਹੀ ਹੋਏ ਨਾ ਵਾ।
ਹੂੰ।
ਹੁਣ ਤੇ ਉਹ ਜੜੀਆਂ ਅ, ਮੰਮੀ
ਸਾਨੂੰ ਪਤਾ ਕਿਉਂ ਨਹੀਂ ਜਾਂਦੇ।
ਹਾਂ ਹਾਂ ਹਾਂ।
ਰਜਾਈਆਂ ਜਿਸ ਤਰ੍ਹਾਂ ਮੰਨ ਲਓ ਰੂੰ ਵਾਲੀਆਂ ਨੇ, ਉਹਨਾਂ ਦਾ ਕੰਮ ਖਤਮ ਹੀ ਹੁੰਦਾ ਜਾਣ ਡਿਆ।
ਵਾਕਿਆ ਉਹ ਵੀ ਹੁਣ ਸਾਰਾ ਦੂਜਾ ਹੀ ਆ ਗਿਆ ਵਾ, ਬਣਿਆ ਬਣਾ ਤੇ ਕੰਮ ਕੰਬਲਾਂ ਸਮਝ ਦੇ ਪੰਜਾਬੀ ਦਾ।
ਹਾਂ, ਤੇ ਬਾਕੀ ਮੈਂ ਇੱਕ ਹੋਰ ਚੀਜ਼ ਵੇਖੀ ਏ, ਕਈ ਇਹ ਇਹੋ ਜਿਹੇ ਨੇ ਵੀ ਉਹ ਰਜਾਈਆਂ ਚੁੱਕੀਆਂ ਨਹੀਂ ਇਹ ਜਾਂਦੀਆਂ ਜੀ, ਭਾਰੀਆਂ ਨੇ।
ਨਹੀਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਸਾਹ ਔਖੇ ਆਉਂਦੇ ਆ।
ਕਈ ਕੀ ਮਤਲਬ ਹਾਜ਼ਰ
ਸਾਹ ਥੱਲੇ ਔਖਾ ਹੁੰਦਾ।
ਹਾਜ਼ਰ ਹੀ ਆਪਾਂ ਕਹਿ ਦਿੰਦੇ ਆ ਵੀ ਇੱਕ ਗੱਲ ਹੀ ਗੱਲ ਕਰ, ਕਿਉਂਕਿ
ਇੱਕ ਲਾਗੇ ਵੀ ਹੈਗਾ ਗਾ।
ਇਹ ਸਭ ਤੋਂ ਵੱਡਾ।
ਉਹ ਵੀ ਬੰਦੋ ਦੇ ਕੇ ਉਹ ਖਾਦਾ ਮਾਤਾ ਜਾਨ ਮੰਨ ਜਾਈਏ ਜੀ, ਰੂਮ ਪਿਆ ਇੰਨਾ ਖੁੱਲਾ, ਕਿਉਂ ਜੀ? ਤੇ
ਹਾਂ,
ਬਾ
ਹੁਣ ਹੁਣ ਆ ਜਾਂਦਾ ਫਲਾਵਟ ਵਾਲਾ ਕੰਮ ਥੋੜਾ ਜਿਹਾ, ਫੈਂਸੀ ਆ ਜਾਂਦਾ ਕੰਮ, ਤੇ
ਬਿਲਕੁਲ ਬਿਲਕੁਲ, ਹਾਂ।
ਹੂੰ।
ਜਿੱਦਾਂ ਦੇ ਆਪ ਉਦਾਂ ਦੇ ਕੋਈ ਚੀਜ਼ਾਂ ਆ ਗਈਆਂ ਨੇ।
ਨਾਲੇ ਵਧੀਆ ਚੀਜ਼ਾਂ। ਹਾਂ।
ਬਾਕੀ ਮੇਨ ਗੱਲ ਇੱਕ ਇਹ ਵੀ ਆ ਕਿ ਹੁਣ ਕੋਈ ਇਹ ਚੀਜ਼ ਕਰਦਾ ਵੀ ਨਹੀਂ ਹੈ।
ਨਾ,
ਜੇ ਭਾਜੀ ਕਰਦੇ
ਆਹ ਇਹ ਵੀ ਗੱਲ ਹੈ।
ਹੂੰ।
ਹੋਣ, ਸਾਰਿਆਂ ਦਾ ਹੁੰਦਾ
ਇਹ ਮਿਹਨਤ ਨਹੀਂ ਕਰਦੇ।
ਤੇ
ਵਾ ਵੀ ਅਸੀਂ
ਹਾਂ
ਵੇ ਵੇਖ ਕੇ ਹੋ ਜਾਂਦਾ, ਹਾਂਜੀ।
ਕਰੀਏ, ਅੱਗੇ ਅੱਗੇ ਹੁੰਦਾ ਵੀ ਅਸੀਂ ਕਰੀਏ, ਉਹ ਆਹ ਕੰਮ ਕਰਨਾ, ਮੈਂ ਵੀ ਆਹ ਕੰਮ ਕਰਾਂ,
ਹਾਂ, ਇਹ ਤੇ ਹੈ ਜੀ।
ਹਾਂ, ਇਹ ਮਿਹਨਤ ਹੀ
ਹਾਂਜੀ
ਇਹ ਚੀਜ਼ ਹੁੰਦੀ ਏ।
ਹੈ। ਵੰਨ ਸੋਨੀਆਂ ਰੀਲਾਂ ਲਿਆ ਕੇ ਘਰ ਉਹ
ਹਾਂ।
ਹਾਂਜੀ
ਹਾਂਜੀ
ਰੱਖਣੀਆਂ, ਫਿਰ ਜਦੋਂ ਰੀਲਾਂ ਵੱਜ ਗਈਆਂ ਫੇਰ ਆਖਣਾ ਤੁਹਾਡੀ ਗੱਲ ਸੁਣੋ ਨਾ, ਦੋ ਸਰਾਣੇ ਲਿਆਉਂਦੇ ਆ ਨਾ, ਉਹ ਵੀ ਛਪਾ ਕੇ ਲਿਆਉਂਦੇ ਆ, ਉਹ
ਹੂੰ ਹੂੰ ਹੂੰ
ਹਾਂਜੀ।
ਬਣਾ ਲੈਂਦੇ ਆ।
ਹੂੰ, ਉਹ ਬਣਾ ਲਈਏ।
ਹਾਂਜੀ।
ਇਸ ਤਰ੍ਹਾਂ ਮਿਹਨਤ
ਨਾਲੇ ਇਹ ਆ ਵੀ ਤੇ ਇਹਨਾਂ ਦੀ ਗੱਲ ਵੀ ਠੀਕ ਹੈ ਵੀ ਦੌਰ ਦੇ ਨਾਲ ਸਮੇਂ ਦੇ ਨਾਲ ਬੰਦਾ ਵੀ ਬਦਲਦਾ,
ਸਮੇਂ ਦੇ ਨਾਲ ਹੀ ਬੰਦਾ ਬਦਲ
ਹਾਂ।
ਚੀਜ਼ ਵੀ ਬਦਲਦੀ ਹੈ, ਤਾਂ ਬਦਲਣਾ ਚਾਹੀਦਾ ਵੀ ਹੈ।
ਜਾਂਦਾ। ਹਾਂ ਹਾਂ ਹਾਂ।
ਜੇਕਰ ਹੁਣ ਉਹ ਚੀਜ਼ ਨੂੰ ਆਪਾਂ ਖਿ- ਸਿੱਖਣਾ ਜ਼ਰੂਰੀ ਹੈ, ਸਿੱਖੋ ਤੇ ਸਾਂਭੋ
ਸਿੱਖਣਾ ਜ਼ਰੂਰੀ
ਹੂੰ।
ਨੂੰ ਜ਼ਰੂਰੀ ਆ, ਪਰ ਇਹ ਆ ਵੀ ਸਮੇਂ ਦੇ ਨਾਲ ਥੋੜਾ ਜਿਹਾ ਆਪਣੇ ਬਦਲਾਅ ਵੀ ਜ਼ਰੂਰੀ ਹਰ ਚੀਜ਼
ਹਾਂ। ਬਦਲਾਅ।
ਜ਼ਰੂਰੀ ਜ਼ਰੂਰੀ।
ਦਾ।
ਇੱਕ ਗੱਲ ਇਹ ਹੈ ਕਿ ਹੁਣ ਦੋ ਗੱਲਾਂ ਜ਼ਰੂਰ ਰਹਿ ਗਈਆਂ ਬੀਬੀਆਂ 'ਚ, ਇੱਕ ਪੜ੍ਹਾਈ ਤੇ ਇੱਕ ਸਿਲਾਈ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਕਿਸੇ ਖੋ ਲੈਣੀਆਂ,
ਹੂੰ
ਹੂੰ
ਬੇਸ਼ੱਕ ਆਹ ਰਿਵਾਜ ਜਾਂਦੇ ਤੇ ਜਾਣਦੇ, ਕਿਉਂਕਿ ਇਹ ਮੁੱਲ ਵੇਖਦੀਆਂ ਮਿਲ ਜਾਂਦੀਆਂ ਨੇ।
ਹੂੰ ਹੂੰ
ਹਾਂਜੀ।
ਪੜ੍ਹਾਈ ਵੀ ਨਹੀਂ ਮਿਲਣੀ ਤੇ ਸਿਲਾਈ ਵੀ ਨਹੀਂ ਮਿਲਣੀ।
ਹੂੰ।
ਆਹੋ, ਉਹ ਤੇ ਵੈਸੇ ਹੁਣ ਅੱਜ ਕੱਲ ਡਿਜ਼ਾਈਨਿੰਗ ਵੱਖਰੀ ਤੋਂ
ਇਹ ਇਹਨਾਂ ਦੀ ਗੱਲ,
ਹਾਂ, ਬਿਲਕੁਲ ਬਿਲਕੁਲ,
ਨਹੀਂ,
ਵੱਖਰੀ ਕਰਦੇ ਸਾਰੇ।
ਹਾਂ ਹਾਂ ਹਾਂ,
ਇਹ ਤਾਈ ਜੀ ਦੀ ਗੱਲ ਮੈਂ ਬਿਲਕੁਲ ਜਿਹੜੇ ਪੁਆਇੰਟ ਤੇ ਬੋਲਣੀ ਚਾਹੀਦੀ ਨਾ, ਸਹੀ ਬੋਲੀ ਆ,
ਹੂੰ
ਸਹੀ ਹੈ।
ਕਿਉਂਕਿ ਹੁਣ ਅੱਜ ਪੜ੍ਹਾਈ ਦਾ ਦੌਰ ਜ਼ਿਆਦਾ,
ਹਾਂ।
ਹੂੰ
ਉਦੋਂ ਇਹ ਚੀਜ਼ਾਂ ਮਤਲਬ ਇਹ ਚੀਜ਼ ਨੂੰ ਚਲੋ ਇਹ ਵਧੀਆ ਮਹੱਤਵ ਜ਼ਿਆਦਾ
ਹੂੰ।
ਹੂੰ।
ਦਿੰਦੇ ਆ ਨਾ ਘਰ 'ਚ, ਭੈਣਾਂ ਚਾਹੇ ਭੂਆ ਜਾਂ ਮਾਸੀਆਂ ਚਾਚੀਆਂ ਜੋ
ਹਾਂ
ਹੂੰ।
ਵੀ ਹੈ।
ਉਹਦਾ ਕੁੜੀਆਂ ਮੁੰਡੇ ਹਾਂ ਬਸ
ਅੱਜ ਜਿਹੜਾ ਵਾ ਪੜ੍ਹਾਈ ਦਾ ਦੌਰ ਥੋੜਾ ਕੰਪੀਟੀਸ਼ਨ, ਮਤਲਬ ਹੋਰ ਲਾਈਨਾਂ ਆ ਗਈਆਂ ਨੇ, ਜਿੱਦਾਂ ਆਪਣੀਆਂ ਮਤਲਬ ਭੈਣ ਆ ਜਾਂ ਸਾਡੀ ਕੋਈ ਵੀ ਆ, ਨੌਕਰੀ ਕਰਦੇ ਨੇ, ਸਰਵਿਸ ਕਰਦੇ ਨੇ।
ਲੈਣਾ, ਬਸ ਬਸ, ਹਾਂ ਹਾਂ,
ਹੂੰ।
ਅੱਜ ਇੱਧਰ ਨੂੰ ਹੋਰ ਰਾਹ ਖੁੱਲ ਗਏ ਨਾ, ਨਾ ਕੋਈ ਵੀ ਆਪਾਂ
ਹੋਰ ਰਾਹ ਖੁੱਲ ਗਈਆਂ,
ਇਹ ਤਾਂ ਹੈ।
ਨੌਕਰੀ ਕਰ ਸਕਦੇ ਹਾਂ।
ਬਸ ਬਸ। ਪਰ ਜਿਹੜੀ ਮਿਹਨਤ ਪਿਛਲੀ ਹੈ ਨਾ, ਉਹ ਬੜੀ ਪੱਕੀ ਯਾਦਗਿਰੀ ਹੁੰਦੀ ਹੈ।
ਹੂੰ ਹਾਂ
ਜਿਹੜੀਆਂ ਹੁਣ ਆਪਾਂ ਆਮ ਮੁੱਲ ਲੈ ਲੈਂਦੀਆਂ, ਇਹ ਕੀ ਆ ਕਿ ਛੇਤੀ ਜਾਵਾਂਗੇ ਤੇ ਛੇਤੀ
ਹਾਂਜੀ।
ਆਹ
ਘਰ ਲੈ ਆਵਾਂਗੇ, ਹੁਣੇ ਤੁਸੀਂ ਘਰ ਦੇ ਵਿੱਚ ਜੋ ਕੁਝ ਮਰਜ਼ੀ ਲੈ ਆਓ, ਪਰ
ਹੂੰ
ਹੂੰ।
ਸਹੀ ਗੱਲ ਹੈ।
ਜਿਹੜੀ ਆਪਣੀ ਮਿਹਨਤ ਹੈ ਉਹ ਆਪਣੀ ਹੈ।
ਵੈਸੇ ਹੁਣ ਤੁਸੀਂ ਮੇਰੇ ਸੂਟ ਤੋਂ ਹਿਸਾਬ ਲਾ ਲਓ,
ਆਪਣੀ ਮਿਹਨਤ
ਆਹੋ।
ਮੈਂ ਆਪਣਾ ਸੂਟ
ਮਹੀਨਾ ਹੋ ਗਿਆ। ਦੀਦੀ ਕਹਿੰਦੇ ਤੁਸੀਂ ਉਦੋਂ ਪੂਰਾ ਕਰ ਲੈਣਾ।
ਕਿੱਦਾਂ?
ਮੈਂ ਕਿਹਾ ਉਦੋਂ ਨਹੀਂ, ਇਹ ਤੇ ਮੈਂ ਬੜੇ ਦਿਨਾਂ ਦਾ ਸ਼ੁਰੂ ਕੀਤਾ ਮੇਰੇ ਹਿਸਾਬ ਨਾਲ
ਮੈਂ ਆਂਦੇ ਮਹੀਨਾ ਡੇਢ ਹੋ ਗਿਆ ਇਹਨੂੰ।
ਹੂੰ ਹੂੰ
ਕੱਟੇ ਨੂੰ ਕੱਲ
ਅੱਛਾ, ਇਹ ਤੁਸੀਂ ਆਪ ਸੀਤਾ ਨਾ?
ਹੂੰ
ਕੰਪਲੀਟ ਹੋਇਆ ਵਾ ਤੇ ਅੱਜ ਮੈਂ ਪਾ ਲਿਆ।
ਠੀਕ ਹੈ, ਠੀਕ ਹੈ, ਵਧੀਆ ਵਧੀਆ, ਵੇਖੋ ਠੀਕ
ਨਹੀਂ, ਵਧੀਆ ਵਧੀਆ, ਹੂੰ ਹੂੰ
ਨਹੀਂ, ਉਦਾਂ ਇਹਦੀ ਇਹ ਵੀ ਸੀ ਆਪ ਹੀ ਲੈਂਦੀ ਹੈ ਤਕਰੀਬਨ।
ਪਰ ਭਾਜੀ ਮੈਂ
ਨਹੀਂ, ਵਧੀਆ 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 ਵਾ।
ਕੋਈ ਹੈ ਜਿਹੜਾ ਫਿਰ ਐਮਰਜੈਂਸੀ ਹੋਣਾ ਪਏ ਕੋਈ ਇਹ 'ਚ
ਛੇਤੀ ਨਹੀਂ ਕਰਦੀ ਹੈਗੀ।
ਨਾਲੇ ਇੱਕ ਭਾਜੀ ਹੋਰ ਵੀ ਗੱਲ ਜੇ ਨਾ, ਵੇਖੋ ਗੱਲ ਹੈ ਤੁਸੀਂ ਗੁਣ ਵੀ ਜੇ ਪੱਲਿਆ ਤੈਨੂੰ ਵਰਤੋ ਵੀ ਨਾ,
ਪ੍ਰੋਗਰਾਮਾਂ 'ਚ।
ਹੂੰ।
ਬਸ।
ਉਹਨੂੰ ਜੰਗ ਲਾਉਣੀ ਥੋੜਾ ਰੱਖਣਾ। ਜੇ ਮਤਲਬ ਤੁਹਾਡੇ ਕੁਝ ਪੱਲੇ
ਨਾ ਨਾ, ਹਾਂ,
ਹੂੰ।
ਹੈਗਾ ਤਾਂ ਉਹਨੂੰ ਚੀਜ਼ ਨੂੰ ਵਰਤੋ ਵੀ, ਕਦੇ ਮਤਲਬ ਜ਼ਿਆਦਾ ਨਹੀਂ ਤਾਂ ਥੋੜਾ ਥੋੜਾ ਵਰਤੋ ਤਾਂ ਸਹੀ ਉਹ ਚੀਜ਼ ਨੂੰ।
ਵੱਡੀ ਗੱਲ ਹੈ, ਵੱਡੀ ਗੱਲ ਇਹ ਹੈ, ਹਾਂ ਬਿਲਕੁਲ, ਹਾਂ, ਵਰਤੋ ਵਰਤੋ ਵਰਤੋ, ਨਾਲੇ ਯਾਦਗਿਰੀ,
ਹਾਂ ਹਾਂ
ਹੂੰ।
ਨਾਲੇ ਤਾਜ਼ੀ ਰਹਿੰਦੀ ਹੈ।
ਹਾਂ।
ਜੇ ਨਾ ਨਾ ਕਰੀਏ ਫਿਰ ਉਹ ਚੀਜ਼ ਥੋੜੇ ਟਾਈਮ ਬਾਅਦ ਉਹ ਮਤਲਬ ਭੁੱਲਣਾ ਸ਼ੁਰੂ ਹੋ ਜਾਂਦਾ ਵਾ।
ਹਾਂ, ਭੁੱਲਣ ਹਾਂ, ਸੱਚੀ ਗੱਲ
ਆਹੋ।
ਹੂੰ।
ਨਾਲੇ ਵੇਖੋ ਹੁਣ ਤੁਸੀਂ ਕੀਤਾ ਨਾ
ਅੱਜ ਵੇਲੋ
ਹੂੰ।
ਤੇ ਪਤਾ ਵੀ ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਆਹ ਚੀਜ਼ ਕਰ ਲੈਂਦੇ ਹੋ। ਹੁਣ ਇੱਕ ਚੀਜ਼ ਹੁੰਦੀ ਹੈ, ਜੇ ਤੁਸੀਂ ਕਰੋਗੇ ਨਾ ਤੇ ਤੁਹਾਡੇ ਉਹ ਪੱਲੇ ਵੀ ਕਿਤੇ ਤਾਂ ਪਤਾ ਕਿੱਦਾਂ ਲੱਗਣਾ ਵੀ ਆ ਬੰਦੇ ਨੂੰ ਆਹ ਚੀਜ਼ ਆਉਂਦੀ ਹੈ ਜਾਂ
ਹੂੰ।
ਨਹੀਂ ਨਹੀਂ, ਉਹ ਰੋਬ ਥੋੜੀ ਅੱਗੇ ਆਉਣੀ ਹੈ, ਉਹ ਤੇ ਫਿਰ ਵਿੱਚ ਦੀ ਵਿੱਚ ਹੀ ਢਿੱਡ 'ਚ ਹੀ ਰਹਿ ਜਾਣੀ
ਕਰਦਾ ਹਨਾ। ਹਾਂ ਹਾਂ।
ਅੱਜ ਵੇਲਾ ਨਾਟਕ 'ਚ ਆਪਾਂ ਵਿਛਾਉਣ ਗਏ ਚਾਦਰ, ਤਾਂ ਅੱਜ ਤੁਹਾਡੀ ਮੰਮੀ ਦਾ ਫੇਰ ਜ਼ਿਕਰ ਹੋ ਗਿਆ ਨਾ, ਯਾਦ ਆ ਗਈ
ਸ਼ੌਂਕ। ਯਾਦ ਆ ਗਈ ਹੈ। ਹਾਂ,
ਮੈਂ ਇੱਕ ਦਿਨ ਹੁਣ ਇਹ ਗੱਲ ਕਰਾਂਗਾ, ਉਹ ਵੀਰ ਜੀ ਕਰਦੇ ਰਿਕਾਰਡਿੰਗ, ਮੈਂ ਪਰਸੋਂ ਚੌਥ ਉਹਨਾਂ ਨੂੰ ਯਾਦ ਕਰਨਾ, ਪਤਾ ਕੀ ਸੋਚਣ
ਨਾ ਤਾਂ ਆਪਾਂ ਉਹਨਾਂ ਨੂੰ ਮਿਲੇ ਆ।
ਹੂੰ।
ਡਿਆ, ਹੁਣ ਕੁਦਰਤੀ ਗੱਲ ਆ ਗਈ ਤਾਂ ਮੈਂ ਕਰ ਦਿੰਦਾ ਵਾ।
ਇਹ ਬਿਰਤ ਦੀਆਂ ਕਿ ਹਾਂ, ਬਿਰਤ
ਮੇਰੇ ਮਨ 'ਚ ਆਉਂਦੇ
ਹਾਂ,
ਦੀਆਂ ਹੋਰ ਵੀ ਹੋਣਗੀਆਂ।
ਮੰਮੀ ਹੁਣਾਂ ਲੋ ਆ ਜਿਹੜੇ ਮਤਲਬ ਮੇਰੇ ਮਨ 'ਚ
ਹਾਂ
ਹੈਗੀਆਂ ਨੇ ਮੰਮੀ ਕਿੰਨੀਆਂ ਸਾਰੀਆਂ।
ਪਰਸੋਂ ਮੈਂ ਉਹਨਾਂ ਨਾਲ ਗੱਲ ਕਰਨ ਡਿਆ ਤੇ ਮੈਂ ਇਹ ਚੀਜ਼ ਲੈਣ ਡਿਆ, ਚਲੋ ਹੁਣ ਕੰਡੀਸ਼ਨ ਇਦਾਂ ਦੀ, ਗੱਲ ਉਧਰ ਨੂੰ ਤੁਰ ਪਈ ਹੈ ਗੱਲ ਕਰਨਾ।
ਹਾਂ, ਬਿਲਕੁਲ ਬਿਲਕੁਲ,
ਮੈਂ ਕਹਿਣਾ ਵੀ ਬੜਾ ਯਾਰ ਔਖਾ ਹੋਊਗਾ ਜਿੱਦਾਂ ਨਾ ਮੰਮੀ ਡੈਡੀ ਜਿੱਦਾਂ ਅਹ ਭਾਈ ਹੁਣਾਂ ਦਾ ਇਦਾਂ, ਚਲੋ ਹੁਣ ਗੱਲ ਦਾ
ਹੂੰ।
ਹਾਂ, ਬਿਲਕੁਲ ਬਿਲਕੁਲ।
ਮੈਂ ਉਹ ਫੀਲ ਕਰਕੇ ਚੀਜ਼ ਸੋਚਣ ਡਿਆ ਪਰਸੋਂ ਚੌਥ ਨੇ,
ਕਿਉਂਕਿ ਇਹ ਸੌ ਵਾਰੀ ਤੇ ਆਪਣੇ ਮੰਮੀ ਡੈਡੀ ਨਾਲ ਗੱਲ ਕਰਦੇ, ਸਲਾਹ ਕਰਦੇ ਆ, ਤੇ
ਤੇ ਮੈਂ ਉਹ ਚੀਜ਼
ਹੂੰ।
ਵੀਰ ਜੀ ਫਿਰ ਵੀ ਆਪਾਂ
ਨਾ ਪਰਸੋਂ ਮੇਰੇ ਮਨ 'ਚ ਤੇ ਮੈਂ ਉਹਨਾਂ ਨੂੰ ਡਿਆ ਗੱਲ ਕਰਨ ਮੰਮੀ ਨਾਲ, ਮੈਂ ਕਿਹਾ ਵੀ ਬੜਾ ਵਾ ਵੀਰ ਜੀ ਤੇ ਸਲੂਟ ਆ ਭਾਬੀ ਜਿਹੜਾ ਕਰਨਾ ਨਾ, ਚਲੋ ਭਾਬੀ ਜੀ ਦਾ ਵੀ ਨਾਲ ਤੇ ਵੀਰ ਜੀ ਦੋਵਾਂ ਦਾ ਹੀ, ਕਿਉਂਕਿ ਠੀਕ ਹੈ ਜਾਣਾ ਹਰੇਕ ਨੇ, ਪਰ ਥੋੜਾ ਜਿਹਾ ਟਾਈਮ ਦੇ ਹਿਸਾਬ ਨਾਲ ਚੀਜ਼ ਉਹ ਚੀਜ਼ ਹੁੰਦੀ ਹੈ।
ਬਹੁਤ ਜ਼ਿਆਦਾ ਕਿ ਅਸੀਂ ਘਰ ਬੈਠੇ ਆਨੇ ਆ। ਹਾਂ ਹਾਂ, ਨਹੀਂ ਨਹੀਂ, ਬਿਲਕੁਲ, ਹਾਂ, ਬਿਲਕੁਲ ਬਿਲਕੁਲ, ਅਸੀਂ ਵੀ ਇਹੋ ਹੀ ਆਨੇ ਆ।
ਵੱਖਰਾ ਹੀ ਚਾਅ ਹੁੰਦਾ।
ਹਾਂ, ਉਹ ਗੱਲ ਪਤਾ ਕਿੱਥੋਂ ਆਈ ਭਾਬੀ ਜੀ?
ਹੋਰ ਇਹ ਹੈ ਕਿ ਹੂੰ
ਗੱਲ ਇੱਥੋਂ ਆਈ ਵੀ ਉਹ ਅਹ, ਜਿਹੜਾ ਇਹਨਾਂ ਨੇ ਗਾਣਾ ਉਹ ਪਿੱਛੇ ਥੋੜਾ ਲਾਇਆ ਨਾ, ਜਦੋਂ ਮੰਮੀ ਦੀ ਸ- ਅਹ, ਮਹੀਨਾ
ਸਾ- ਸਾਲ ਹੋ ਗਿਆ ਇਹਨਾਂ ਨੂੰ।
ਹੂੰ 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 ਇਹਨਾਂ ਨੇ ਲਾਇਆ ਸੀ ਉਦਣ ਉਦਣ ਇਹ
ਜਿਹੜਾ ਦੋ ਢਾਈ ਵਜੇ ਉਹ
ਇਹਨੇ
ਭਾਜੀ ਇਹਨਾਂ ਨੇ ਜਿੱਦਣ ਸਾਹ ਲੈਣਾ ਇਹ ਬੜਾ ਮੇਰੇ ਸਾਹਮਣੇ ਇਹਨਾਂ ਦਾ ਰੋਣ ਵਾਲਾ ਪੂਰਾ ਮੂੰਹ, ਇਹ ਰਾਤ ਤੇ ਸੁੱਤੇ ਨਹੀਂ ਸੀ ਤੇ ਇਹਨਾਂ ਨੇ ਰਾਤ ਲਾਇਆ ਸੀ ਉਹ ਚੀਜ਼ ਮੈਂ ਆਪ
ਉਹ ਰਾਤ ਨਹੀਂ,
ਉਹ ਇਹਨਾਂ ਲਾਇਆ ਸੀ ਦੋ ਵੱਜ ਕੇ ਤੇ ਮੇਰੇ ਖਿਆਲ ਨਾਲ ਪੰਦਰਾਂ ਮਿੰਟ
ਸਵੇਰੇ ਉੱਠ ਕੇ ਵੇਖਿਆ। ਹਾਂ।
ਇਹਨਾਂ ਕਦੀ ਸਟੇਟਸ ਨਹੀਂ ਲਾਇਆ।
ਤੇ
ਨਹੀਂ ਲਾਇਆ, ਕਦੇ ਨਹੀਂ ਲਾਇਆ।
ਦੋ ਵੱਜ ਕੇ ਪੰਦਰਾਂ ਮਿੰਟ ਲਾਇਆ ਤੇ ਮੈਂ ਤਿੰਨ ਵਜੇ ਤਕਰੀਬਨ ਤਾਂ ਉੱਠਦਾ ਹੀ ਆ, ਤੇ ਤਿੰਨ ਵਜੇ ਉੱਠ ਕੇ ਤੇ ਮੈਂ ਚੈੱਕ ਕੀਤਾ, ਨਾਲ ਵੇਖਿਆ ਤੇ ਉਹ ਮੈਨੂੰ ਵਧੀਆ ਲੱਗਾ, ਪਰ ਮੈਨੂੰ ਇਹ ਵੀ ਮੈਂ ਥੋੜਾ
ਕਦੀ ਨਹੀਂ ਲਾਇਆ ਇਹਨੂੰ।
ਹਾਂ।
ਘੱਟ ਚਲਾਉਂਦਾ ਤੇ ਮੈਨੂੰ ਪਤਾ ਨਹੀਂ ਕਿਹੜਾ ਗਾਣਾ ਕਿਹਦਾ।
ਹੂੰ
ਫੇਰ ਇਹਨਾਂ ਕੱਢ ਕੇ ਸੁਣਿਆ ਉਹਨੂੰ।
ਉਹ ਪਰਸੋਂ ਗਾਣਾ ਕੁਦਰਤੀ ਅੱਗੇ ਆ ਗਿਆ, ਮੈਂ ਸੁਣਿਆ ਤੇ ਉਹ ਗਾਣਾ ਵੀ ਬਹੁਤ ਵਧੀਆ, ਬਹੁਤ ਵਧੀਆ ਵਾ, ਐ ਮਤਲਬ ਦਿਲ ਨੂੰ ਛੂਹਣ ਵਾਲਾ।
ਉਹ ਮਾਂ ਵਾਲਾ ਗਾਣਾ, ਹਾਂ।
ਤੇ ਮੈਨੂੰ ਫਿਰ ਧਿਆਨ ਇਹਨਾਂ ਵੱਲ ਚਲ ਗਿਆ, ਮੰਮੀ ਵੱਲ ਚਲ ਗਿਆ। ਉਦਾਂ ਤੇ ਮੈਂ ਆਪਣੇ ਤੇ ਬੰਦਾ ਲੈ ਕੇ ਵੇਂਦਾ ਨਾ ਵੀ ਜਿੱਦਾਂ ਮੰਮੀ ਡੈਡੀ ਨੇ ਯਾਰ ਕਿੰਨਾ ਆਉਂਦਿਆਂ ਜਾਂਦਿਆਂ ਕਰੀਦਾ ਕਰਦੇ ਤੇ
ਹੂੰ ਹੂੰ।
ਬਿਲਕੁਲ ਬਿਲਕੁਲ।
ਔਖਾ ਜਾਂਦਾ, ਸਲੂਟ ਆ ਵੀ
ਹੁੰਦਾ।
ਬੱਚੇ ਹੁਣ ਵੇ ਆਪਾਂ ਕਹਿੰਦੇ ਆ ਵੀ ਛੋਟਾ ਬੱਚਾ ਆਏ ਤੇ ਪੁੱਛਦਾ ਕਿ ਮੰਮੀ ਕਿੱਥੇ ਆ।
ਬੜਾ ਔਖਾ ਵਾ। ਜਿਹੜਾ ਵੀ ਮਾਂ ਪਿਓ ਆ ਨਾ, ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ ਤੇ ਸਾਂਭੋ ਉਹਨਾਂ ਨੂੰ।
ਹਾਂ, ਬਿਲਕੁਲ।
ਜ਼ਿੰਦਗੀ 'ਚ ਇੱਕ ਵਾਰੀ ਮਿਲਦੇ ਆ, ਮੁੜ ਕੇ ਨਹੀਂ ਮਿਲਣਾ। ਬਾਕੀ ਚੀਜ਼ਾਂ ਮਿਲ ਜਾਣੀਆਂ ਜੇ ਚੱਲ
ਇੱਕੋ ਵਾਰੀ ਮੌਕਾ, ਹਾਂ।
ਸਹੀ ਗੱਲ।
ਜਾਣੀਆਂ ਨੇ, ਪਰ ਮਾਂ ਪਿਓ ਨੂੰ ਨਹੀਂ ਜੇ ਦੁਬਾਰਾ ਨਹੀਂ ਆਉਣਾ ਜ਼ਿੰਦਗੀ 'ਚ।
ਪਰ ਉਹਨਾਂ ਦੀ ਜਗ੍ਹਾ ਕੋਈ ਵੀ ਨਹੀਂ ਲੈ ਸਕਦਾ। ਹੁਣ
ਹੂੰ
ਕੋਈ ਵੀ ਨਹੀਂ।
ਜਿਹੜਾ ਮਤਲਬ ਅਗਮ ਹੀ ਆ, ਉਹਨੂੰ ਹੁੰਦਾ ਮੇਰੇ ਦਾਦਾ ਦਾਦੀ, ਉਹਨੂੰ ਕੀ ਭੇਜ ਆ ਤੇਰੀ ਦਾਦੀ ਨਹੀਂ ਮੰਮਾ, ਇਹ ਸੀਰਤ ਦੀ ਦਾਦੀ ਹੈ।
ਹਾਂਜੀ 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 ਹਾਂਜੀ। ਨਾਲੇ ਇਹ ਵੀ ਇਹ ਵੀ ਹੁੰਦਾ ਜੇ, ਨਾਲੇ ਭਾਬੀ ਜੀ ਵੇਖੋ, ਅੱਜ
ਹੁੰਦਾ ਸਹੀ ਹੈ ਨਾ ਬੱਚੇ ਨੂੰ, ਮੰਮਾ ਸੀਰਤ ਦੀ ਦਾਦੀ ਹੈ।
ਨਾਲੇ ਉਹਨਾਂ ਨੇ ਵੀ ਹੁਸਨ ਹੋਣਾ ਸੀ ਫੇਰ ਵੀ।
ਹਾਂ।
ਬਿਲਕੁਲ।
ਜਿੰਨਾ ਮਰਜ਼ੀ ਬਾਹਰ ਫਿਰ ਤੁਰ ਲੈਂਦੇ ਆ ਨਾ, ਮੰਨ ਲਓ ਮੈਂ ਆਪਣਾ ਕੰਮ ਵੀ ਕਰਦਾ ਜਿਹੜਾ ਕਰਦਾ, ਪਰ ਫਿਰ ਵੀ ਕੁਝ ਕੰਡੀਸ਼ਨਾਂ ਇਦਾਂ ਦੀਆਂ ਆਈਆਂ ਨੇ ਜਿੱਥੇ ਸਲਾਹ ਲੈਣੀ ਪੈਂਦੀ ਹੈ।
ਹਮ।
ਮੈਂ ਤੁਹਾਨੂੰ ਦਿਲ ਦੀ
ਲੈਣੀ ਪੈਂਦੀ,
ਹੂੰ।
ਗੱਲ ਦੱਸਣ ਡਿਆ।
ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਹਾਂ।
ਹਜੇ ਤੇ ਮਤਲਬ ਚਲੋ ਮਾੜਾ ਮੋਟਾ ਜਿੰਨਾ ਕੁ ਫਿਰਦੇ ਆ ਬਾਹਰ ਫਿਰ ਤੁਰ ਲੈਂਦੇ ਆ, ਪਰ ਫਿਰ ਵੀ ਮਤਲਬ ਉਹਨਾਂ ਦੀ ਸਲਾਹ ਲੈਣੀ ਪੈਂਦੀ ਹੈ।
ਬਹਿ ਜਾਓ, ਬਹਿ ਜਾਓ ਮੰਮੀ।
ਕਿਤੇ ਨਾ ਕਿਤੇ ਇਦਾਂ ਦੇ ਮੋੜ ਆ ਜਾਂਦੇ ਵੀ ਜਿੱਥੇ ਮਾਂ ਪਿਓ ਦੀ ਸਲਾਹ ਲੈ ਕੇ ਚੱਲਣਾ ਪੈਂਦਾ।
ਲੈਣੀ ਪੈਂਦੀ ਹੈ, ਕਿਉਂਕਿ ਆਪ ਨੂੰ ਕਿਸੇ ਵੇਲੇ ਨਹੀਂ ਵੀ ਗੱਲ ਦੀ
ਕਰੀਏ ਫਿਰ ਸੀਨ ਦੂਜਾ।
ਹਾਂ
ਸੋਝੀ ਹੁੰਦੀ,
ਇੱਕ
ਹਾਂ।
ਕਰਨੀ ਪੈਂਦੀ ਹੈ।
ਵਾਰੀ ਚਾਹ ਪਾਣੀ ਪੁੱਛ ਸਾਰਿਆਂ ਨੂੰ।
ਏਦਾਂ ਹੀ ਆ,
ਚਾਹ ਪੀਣੀ
ਚਾਹ ਨਹੀਂ ਪੀਣੀ ਨਹੀਂ, ਚਾਹ ਨਹੀਂ ਪੀਣੀ ਹੈ।
ਮਾਪੇ ਮਾਪੇ ਹੀ ਹੁੰਦੇ ਨੇ।
ਤੇ ਜਿੰਦੇ ਵਾਦੇ ਰਹੋ, ਪੁਰਾਣੀਆਂ ਚੀਜ਼ਾਂ ਵੀ ਸਾਂਭਣੀਆਂ
ਹਾਂ, ਪੁਰਾਣੀਆਂ ਚੀਜ਼ਾਂ।
ਸਹੀ
ਚਾਹੀਦੀਆਂ ਸਭ ਨੂੰ,
ਨਹੀਂ,
ਗੱਲ ਆ।
ਜਿੰਨੀਆਂ ਸਾਂਭ ਸਕਦੇ ਜੇ, ਤੇ ਮਾਂ ਪਿਓ ਦੀ ਜਿੰਨੀ ਕਦਰ ਜਿੰਦੇ
ਮੈਨੂੰ ਬੜਾ ਵਧੀਆ ਲੱਗਾ ਤੁਸੀਂ।
ਹਾਂ।
ਜੀ ਕੀਤੀ ਜਾਂਦੀ ਨਾ ਤੇ ਕਰਿਆ ਕਰੋ।
ਹੂੰ।
ਇੱਕ ਚੀਜ਼ ਅਸੀਂ ਹਾਲੇ ਤੱਕ ਹੋਰ ਸਾਂਭ ਕੇ ਰੱਖੀ, ਮੰਮੀ ਦੇ ਹੱਥਾਂ ਦਾ ਅਚਾਰ। ਤਿੰਨ ਸਾਲ ਹੋ ਗਏ ਨੇ, ਹਾਲੇ
ਚਾਰ ਵੀ
ਅੱਛਾ,
ਹਾਲੇ ਤੱਕ ਅਸੀਂ ਸਾਂਭ ਕੇ, ਕਿਲੋ ਕੁ ਹੋਣਾ ਵਾ,
ਕੀ?
ਖਰਾਬ ਨਹੀਂ ਹੋਇਆ ਜੀ?
ਕਿਲੋ ਕੋਣਾ ਚਾਰ। ਨਾ ਦੀਦੀ, ਮਾਸਾ ਜਿੰਨਾ ਵੀ ਖਰਾਬ ਹੋਇਆ।
ਅੰਬ ਦਾ?
ਹਾਂ, ਤਿੰਨ ਸਾਲ ਹੋ ਗਏ ਨੇ ਭਾਜੀ ਉਹਨੂੰ,
ਹਾਂ, ਨਾ ਭਾਈ, ਅਜੇ ਤੱਕ ਭਾਜੀ ਉਹੀ ਚੱਲਣ ਡਿਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਿਤੇ ਮੰਮੀ ਉਹ ਜਿੱਦਾਂ ਮੈਂ ਕਿਹਾ ਵੀ ਗਲ ਜਾ ਜਾਂਦਾ, ਉਹ ਵੀ ਚੀਜ਼ ਨਹੀਂ।
ਮਾਸਾ ਜਿੰਨਾ ਖਰਾਬ ਨਹੀਂ ਹੋਇਆ।
ਹਾਂਜੀ ਹਾਂਜੀ।
ਕੁਝ ਨਹੀਂ ਹੋਇਆ।
ਅਸੀਂ ਦੋ ਸਾਲ ਹੋ ਗਏ ਨਹੀਂ ਪਾਏ ਤੇ ਐਤਕੀ ਉਦਾਂ ਮੇਰੇ ਖਿਆਲ
ਆ ਕਈ ਵਾਰੀ ਗਲ ਜਾਂਦਾ, ਕਈ ਵਾਰੀ ਉੱਲੀ ਲੱਗ ਜਾਂਦੀ ਆ।
ਇਹ
ਨਾਲ ਭਾਵੇਂ ਸਾਨੂੰ ਪਾਉਣਾ ਪਏ।
ਪਾਉਣਾ ਪਏ ਸਾਨੂੰ।
ਇਹਨੂੰ ਤੇ ਚਾਰ ਦੀ ਯਾਦ ਆ ਗਈ।
ਉਦਾਂ ਹੀ ਨਾ ਚਾਰ ਖਾਂਦੇ ਵੀ ਬਿਲਕੁਲ ਘੱਟ ਵਾ।
ਆ ਵੀ ਘੱਟ ਖਾ।
ਉਹ ਜ਼ਿਆਦਾ ਖਾਂਦੀ ਹੁੰਦੀ ਸੀ,
ਜਿੱਦਾਂ ਹਾਂ,
ਹੂੰ, ਉਹ ਬੜਾ ਖਾਂਦੇ।
ਉਹ ਜ਼ਿਆਦਾ ਖਾਂਦੀ ਹੁੰਦੀ ਇੱਕ ਕਾਲਾ ਚਾਰ ਬੜਾ ਖਾਂਦੀ ਹੁੰਦੀ।
ਕਿਤੇ ਹੀ ਹੈ ਜੇ ਅਸੀਂ ਖਾਈਏ ਤੇ ਨਹੀਂ ਤਾਂ ਨਹੀਂ।
ਉਹਨਾਂ ਦਾ ਮੈਂ ਨੇਚਰ ਸੁਭਾਅ ਵੀ ਤੁਸੀਂ ਤਾਂ ਵਿਚਾਰ ਕਿੰਨਾ ਕੁ ਇਹਨਾਂ ਭਾਈ ਵਰਗੇ ਹੋਣਾ ਕਿ ਜਾਂ ਇਹਨਾਂ ਡੈਡੀ ਦੇ ਨੇਚਰ ਸੁਭਾਅ ਬੰਦੇ ਦਾ ਹੁੰਦਾ ਨਾ ਥੋੜਾ।
ਇਹਦਾ ਡੈਡੀ ਵੀ ਬੜਾ ਚਾਰ।
ਵੀਰ ਜੀ ਦਾ ਸੁਭਾਅ ਕਿੱਦਾਂ?
ਮੰਮੀ ਦਾ।
ਹਾਂ।
ਨਹੀਂ।